ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤਗੜਾ ਬੱਦਲਵਾਈ ਸਿਸਟਮ ਐਂਟਰ ਹੋ ਚੁੱਕਿਆ। ਸਵੇਰ ਤੋਂ ਹੀ ਬੱਦਲਵਾਈ ਦਾ ਮਾਹੌਲ ਹੈ, ਤਾਪਮਾਨ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ, ਪਰ ਸੇਕ ਜਾਂ ਹੁਮਸ ਦੀ ਗੱਲ ਕਰੀਏ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਹਾਲੇ ਵੀ ਬਣਿਆ ਹੋਇਆ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਉਨੀ ਜ਼ਿਆਦਾ ਬੱਦਲਵਾਈ ਦਿਖਾਈ ਨਹੀਂ ਦੇ ਰਹੀ, ਪਰ ਇੱਕ ਦੋ ਸਿਸਟਮ ਸਾਨੂੰ ਮਾਨਸੇ ਦੇ ਨੇੜੇ ਤੇੜੇ, ਇੱਕ ਥੋੜ੍ਹਾ ਜਿਹਾ ਦੂਰ ਆਪਾਂ ਕਹਿ ਲਈਏ ਸੰਗਰੂਰ ਤੇ ਪਟਿਆਲੇ ਦੇ ਨੇੜੇ ਤੇੜੇ, ਤੇ ਇੱਕ ਸਿਸਟਮ ਲੁਧਿਆਣੇ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ, ਤੇ ਇੱਕ ਸਿਸਟਮ ਹਿਮਾਚਲ ਵੱਲੋਂ ਰੂਪਨਗਰ ਵੱਲ ਵੀ ਕੂਚ ਕਰ ਰਿਹਾ, ਜੋ ਕਿ ਆਉਂਦੇ ਚਾਰ ਤੋਂ ਪੰਜ ਘੰਟੇ ਦੇ ਵਿਚਕਾਰ ਹਲਕਾ ਦਰਮਿਆਨਾ ਮੀਂਹ ਤੋਂ ਭਾਰੀ ਮੀਂਹ ਇਹਨਾਂ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਇਹਨਾਂ ਵਿੱਚ ਤੇਜ਼ ਹਨੇਰੀ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬੱਦਲਵਾਈ ਦਾ ਮਾਹੌਲ ਹੈ, ਜਿਹਦੇ ਵਿੱਚ ਖਾਸ ਤੌਰ ਤੇ ਹੁਸ਼ਿਆਰਪੁਰ ਤੋਂ ਜਿਹੜੀ ਬੈਲਟ ਬਣਦੀ ਹੋਈ ਦਿਖਾਈ ਦੇ ਰਹੀ ਹੈ, ਉੱਥੋਂ ਲੈ ਕੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਰੂਪਨਗਰ, ਰੂਪਨਗਰ ਤੋਂ ਮੋਹਾਲੀ, ਖਰੜ, ਜਿਹੜੀ ਇਹ ਬੈਲਟ ਹਿਮਾਚਲ ਨਾਲ ਟੱਚ ਕਰਦੀ ਹੈ, ਇਹਦੇ ਵਿੱਚ ਬੱਦਲਵਾਈ ਸਿਸਟਮ, ਕਾਲੀ ਬੋਲੀ ਆਪਾਂ ਬੱਦਲਵਾਈ ਕਹਿ ਸਕਦੇ ਹਾਂ, ਉਹ ਐਂਟਰ ਹੋ ਚੁੱਕੀ ਹੈ, ਜਿਸ ਦੇ ਨਾਲ ਆਉਂਦੇ ਦੋ ਤੋਂ ਤਿੰਨ ਘੰਟੇ ਵਿੱਚ ਮੀਂਹ ਦੀ ਉਮੀਦ ਹੈ। ਇੱਕ ਸਿਸਟਮ ਸਾਨੂੰ ਮਾਨਸੇ ਜ਼ਿਲ੍ਹੇ ਅਤੇ ਫਿਰੋਜ਼ਪੁਰ, ਫਾਜ਼ਿਲਕਾ ਵੱਲ ਐਂਟਰ ਕਰਦਾ ਦਿਖਾਈ ਦੇ ਰਿਹਾ ਰਾਜਸਥਾਨ ਤੋਂ, ਜੋ ਆਉਂਦੇ ਪੰਜ ਚਾਰ ਘੰਟੇ ਵਿੱਚ ਬੂੰਦਾਬਾਂਦੀ ਕਰ ਸਕਦਾ ਹੈ। ਤੇ ਇੱਕ ਸਿਸਟਮ ਸਾਨੂੰ ਹਲੇ ਹਿਮਾਚਲ ਤੋਂ, ਸੋਰੀ, ਹਰਿਆਣੇ ਤੋਂ ਦੂਰ ਹੈ, ਪਰ ਹੌਲੀ ਹੌਲੀ ਇਹ ਬਠਿੰਡੇ ਤੇ ਸੰਗਰੂਰ ਵਿੱਚ ਇਸ ਦੀ ਐਂਟਰੀ ਹੋ ਸਕਦੀ ਹੈ, ਜਿਸ ਦੇ ਨਾਲ ਥੋੜ੍ਹਾ ਬਹੁਤਾ ਮੀਂਹ ਦੀ ਬੱਦਲਵਾਈ, ਹਨੇਰੀ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਬਾਕੀ ਜਿਹੜੀ ਲੁਧਿਆਣੇ ਦੇ ਨੇੜੇ ਤੇੜੇ ਬੱਦਲਵਾਈ ਬਣੀ ਹੋਈ ਹੈ, ਮਲੇਰਕੋਟਲਾ ਤੇ ਨਾਭੇ ਦੇ ਵਿੱਚ ਵੀ ਇਸ ਦੀ ਐਂਟਰੀ ਹੋ ਸਕਦੀ ਹੈ, ਤੇ ਜਿਸ ਦੇ ਨਾਲ ਥੋੜ੍ਹਾ ਬਹੁਤਾ ਬੂੰਦਾਬਾਂਦੀ ਦਾ ਮਾਹੌਲ ਇਹਨਾਂ ਇਲਾਕਿਆਂ ਵਿੱਚ ਬਣ ਸਕਦਾ ਹੈ। ਤੇ ਅਗਰ ਪਠਾਨਕੋਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੁਸ਼ਿਆਰਪੁਰ, ਨਵਾਂਸ਼ਹਿਰ ਦੀ ਗੱਲ ਕੀਤੀ ਜਾਵੇ, ਇਹਨਾਂ ਵਿੱਚ ਵੀ ਇੱਕ ਇੱਕਾ ਦੁੱਕਾ ਸਿਸਟਮ ਬੱਦਲਵਾਈ ਤੇ ਮੀਂਹ ਦੇ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਇਹ ਜਾਣਕਾਰੀ ਦੁਪਹਿਰ ਦੇ ਸਮੇਂ ਦੀ ਹੈ, ਸ਼ਾਮ ਦੀ ਜਾਣਕਾਰੀ ਛੇ ਸਾਢੇ ਛੇ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਉਹ ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ, ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤਾਂ ਜਲਦੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।